ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. ਕਿੱਦਾਂ ਤੁਸੀਂ ਸਾਰੇ? ਤੇ I hope ਤੁਸੀਂ ਸਾਰੇ ਰਾਜੀ ਖੁਸ਼ੀ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅਸੀਂ ਹੁਣੇ ਆਈਆਂ ਸਕੂਲ ਤੋਂ। ਬਾਲ ਦੇਖ ਲਓ ਕਿਵੇਂ ਖਿੰਡੇ ਪਏ ਨੇ। ਆਉਂਦੀ ਬੈਠ ਗਈ ਸੀਗੀ ਮੈਂ ਕੂਲਰ ਦੇ ਮੂਹਰੇ, ਸਾਰੇ ਬੈ ਬਾਲ ਖਿੰਡ ਗਏ। ਮੈਂ ਨਾ ਮਹਿੰਦੀ ਲਾਈ ਸੀ, ਦੇਖੋ ਮੇਰੀ ਡਾਲੀ ਨੇ ਲਾਈ ਸੀ, ਸੋਹਣੀ ਲਾਈ ਸੀ ਨਾ, ਦੇਖੋ ਹੈ ਨਾ। ਪੈਰਾਂ ਤੇ ਵੀ ਲਾਈ ਹੈ, ਮੈਂ ਦਿਖਾਵਾਂ ਤੁਹਾਨੂੰ ਇੱਕ ਮਿੰਟ। ਦੇਖੋ ਜੀ, ਇੱਕ ਮਿੰਟ ਮੈਂ ਚੱਪਲ ਉਤਾਰ ਕੇ ਦਿਖਾਉਂਦੀ ਹਾਂ। ਵੈਸੇ ਮੈਂ ਚੱਪਲ ਉਤਾਰਦੀ ਨਹੀਂ ਹਾਂ ਕਦੇ ਵੀ ਪੈਰ 'ਚੋਂ, ਮਤਲਬ ਬੈੱਡ 'ਤੇ ਜਾਣ ਤੋਂ ਬਿਨਾਂ। ਦੇਖੋ ਸੋਹਣੀ ਲਾਈ ਹੈ ਨਾ, ਸੋਹਣੇ ਲੱਗਦੇ ਨਾ ਪੈਰ ਮੇਰੇ। ਓਕੇ ਜੀ, ਤੇ ਓਕੇ ਜੀ, ਹੁਣ ਅਸੀਂ ਕਰਦੇ ਹਾਂ ਪਹਿਲਾਂ ਕੱਪੜੇ ਚੇਂਜ ਤੇ ਫਿਰ ਫੇਸ ਵਾਸ਼ ਕਰਕੇ ਤੇ ਫਿਰ ਅਸੀਂ ਧਰਦੇ ਹਾਂ ਚਾਹ ਪਾਣੀ। ਚਾਹ ਬਣਾਊਗੀ ਡੋਲੀ ਤੇ ਮੈਂ ਬਣਾਉਣ ਲੱਗੀ ਹਾਂ ਅੱਜ ਪਾਸਤਾ ਮੈਕਰੋਨੀ, ਥੋੜ੍ਹਾ ਚਾਊਮਿਨ ਸਟਾਈਲ ਬਣਾਉਂਗੀ। ਓਕੇ ਜੀ, ਤੇ ਇੱਕ ਤੁਸੀਂ ਸਾਨੂੰ ਐਡਵਾਈਸ ਕਰਿਆ ਕਰੋ ਕਿ ਸਾਨੂੰ ਕਿੱਦਾਂ ਦੀਆਂ ਵੀਡੀਓਜ਼ ਜਿਹੜੀਆਂ ਨੇ ਬਣਾਉਣੀਆਂ ਚਾਹੀਦੀਆਂ ਨੇ। ਤੇ ਓਕੇ ਆਜੋ, ਪਹਿਲਾਂ ਥੋੜ੍ਹੇ ਜਿਹੇ ਕੰਮ ਕਾਰ ਕਰ ਲੈਂਦੇ ਹਾਂ ਤੇ ਫਿਰ ਆਪਾਂ ਮਿਲਦੇ ਹਾਂ ਜੀ। ਮੈਂ ਪਹਿਲਾਂ ਮੇਰੇ ਈਅਰਿੰਗ ਪਾਏ ਹੋਏ ਸੀਗੇ, ਆਹ ਵਾਲੇ ਦੇਖ ਲਓ, ਇੱਕ ਤਾਂ ਮੈਂ ਉਤਾਰ ਲਿਆ ਵਾ, ਦੂਜਾ ਵੀ ਉਤਾਰ ਲਾਂ। ਤੇ ਈਅਰਿੰਗ ਉਤਾਰ ਕੇ ਤੇ ਈਅਰਿੰਗਸ ਉਤਾਰ ਕੇ ਤੇ ਹੁਣ ਮੈਂ ਚੱਲੀ ਹਾਂ ਫੇਸ ਵਾਸ਼ ਕਰਨ ਤੇ ਫਿਰ ਚੱਲਦੇ ਆਪਾਂ ਚਾਹ ਪਾਣੀ ਪੀਂਦੇ ਹਾਂ। ਤੇ ਡਾਲੀ ਕਰੂਗੀ ਚਾਹ, ਮੈਂ ਧਰੂੰਗੀ ਅੱਜ ਮੈਕਰੋਨੀ ਪਾਸਤਾ ਖਾਵਾਂਗੇ ਅੱਜ ਆਪਾਂ, ਠੀਕ ਹੈ। ਵੀਡੀਓ ਜ਼ਰੂਰ ਦੇਖ ਲਿਓ ਸਾਰੀ। ਇੱਕ ਦਿਨ ਅਸੀਂ ਤੁਹਾਨੂੰ ਆਪਣੀ ਨਾ ਈਅਰਿੰਗਸ ਦੀ ਕਲੈਕਸ਼ਨ ਦਿਖਾਵਾਂਗੇ, ਠੀਕ ਹੈ, ਬਹੁਤ ਸੋਹਣੇ ਸੋਹਣੇ ਨੇ। ਓਕੇ ਜੀ, ਇੱਧਰ ਮੇਰੇ ਛੋਟੇ ਵੀ ਆ, ਦੇਖ ਲਓ ਇੱਧਰ।
ਤੇ ਮੇਰੀ ਹੇਅਰ ਅਸੈਸਰੀਜ਼, ਮੇਰੇ ਕੋਲ ਬਹੁਤ ਟਾਈਪਸ ਦੇ ਕਲਚਰਸ, ਰਬੜ ਬੈਂਡਸ, ਕਲਿੱਪਸ, ਬਹੁਤ ਕੁਛ ਹੈ ਮੇਰੇ ਕੋਲ।
ਇੰਨੇ ਕਲਿੱਪਸ
ਤੇ ਉਹ ਮੈਂ ਸੈੱਟ ਵੀ ਕਰਨਾ ਤੇ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਕਿ ਮੈਂ ਉਹਨਾਂ ਨੂੰ ਮੈਨੇਜ ਕਿਵੇਂ ਕਰਕੇ ਰੱਖਦੇ ਹਾਂ। ਵੈਸੇ ਮੈਨੇਜ ਕਰਕੇ ਦੀ ਰਖਾਉਣਗੇ ਮੇਰੇ ਤੋਂ, ਕਿਉਂਕਿ ਇੰਨੀ ਅਕਲ ਤਾਂ ਹੈ ਨਹੀਂ।
ਤੇ ਕੀ ਠੀਕ ਹੈ ਜੀ। ਤੇ ਮੈਂ ਆਪਣੇ ਈਅਰਿੰਗਸ ਜਿਹੜੇ ਨੇ ਆਲਵੇਜ਼ ਜਿਹੜੇ ਉਹ ਮੈਨੇਜ ਕਰਕੇ ਰੱਖਦੀ ਹਾਂ, ਠੀਕ ਹੈ, ਕਿ ਮੈਨੂੰ ਮਤਲਬ ਲੱਭ ਜਾਣ ਛੇਤੀ ਛੇਤੀ। ਚਾਹ ਪਾਣੀ ਪੀਂਦੇ ਹਾਂ ਹੁਣ, ਕੁਛ ਖਾਣੇ ਪੀਂਦੇ ਹਾਂ।
ਚਲੋ ਹੁਣ ਫਟਾਫਟ, ਬਹੁਤ ਟਾਈਮ ਹੋ ਗਿਆ, ਹੁਣ ਚੱਲੀਏ ਆਪਾਂ ਚਾਹ ਪਾਣੀ।
ਆ ਜਾਓ।
ਹਾਂ, ਅੰਬੀਆਂ ਦਰਖਤ ਆ ਐਡਾ ਵੱਡਾ, ਪਰ ਸਾਨੂੰ ਖਾਣ ਨੂੰ ਇੱਕ ਨਹੀਂ ਮਿਲਦੀ ਹੈ। ਕਿੰਨੂ ਕਿੰਨੇ ਸਾਰੇ ਲੱਗੇ ਪਏ ਨੇ। ਚਲ।
ਹੁਣ ਮੈਂ ਚਾਹ ਦੇ ਨਾਲ ਨਾਲ ਪਾਸਤਾ ਵੀ ਬੋਇਲ ਕਰ ਲੈਂਦੀ ਹਾਂ। ਇਹ macaroni macaroni pasta mix, you know ਜਿਹਦੇ ਪੈਕੇਟਸ ਖੁੱਲ ਜਾਂਦੇ ਨੇ, ਉਹਨਾਂ ਨੂੰ ਉਹਨਾਂ ਨੂੰ ਨਾ ਫਿਰ ਵੀ ਇੱਕ ਜ਼ਿਪ ਲੌਕ ਬੈਗ 'ਚ ਪਾ ਕੇ ਰੱਖ ਦਿੰਦੇ ਨੇ, ਤਾਂ ਕਿ ਇਹ ਹਮੇਸ਼ਾ ਉਵੇਂ ਦੀ ਰਹਿਣ, ਤਾਂ ਕਿ ਇਹ ਖੁੱਲ੍ਹਣ ਨਾ, ਇਹਨਾਂ ਵਿੱਚ ਮੋਇਸਚਰਾਈਜ਼ ਨਹੀਂ ਜਾਂਦਾ, ਪੈਕੇਟਸ ਹਮੇਸ਼ਾ ਉਵੇਂ ਦੇ ਰਹਿੰਦੇ ਨੇ। ਵਾਈਂਡ ਅਪ। ਮੈਂ ਮਿੱਠਾ ਹੀ ਵੱਧ ਪੀਂਦੀ ਹਾਂ, ਮੈਂ ਪੱਤੀ ਵੱਧ ਪੀਂਦੀ ਹਾਂ, ਮੇਰੀ ਚਾਹ ਪੂਰੀ ਕੜਕ ਹੁੰਦੀ ਆ, ਤਾਂ ਹੀ ਤਾਂ ਅੱਖਾਂ ਖੁੱਲ੍ਹਦੀਆਂ ਨੇ। ਤੁਹਾਨੂੰ ਪਤਾ ਕਿ ਪੰਜਾਬੀਆਂ ਦਾ ਚਾਹ ਤੋਂ ਬਿਨਾਂ ਕਿੱਥੇ ਸਰਦਾ, ਕਿੱਥੇ ਸਰਦਾ। ਚਲੋ ਅੱਜ ਚਾਹ ਕਰ ਲਓ ਜੀ। ਸਬਜ਼ੀ ਮੈਨੂੰ ਕੋਈ ਪਸੰਦ ਨਹੀਂ ਆਈ ਹੈਗੀ। ਅੱਜ ਸੋਚ ਰਹੇ ਹਾਂ ਦਾਲ ਹੀ ਧਰੀ ਹੈ, ਸਬਜ਼ੀ ਕੋਈ ਪਸੰਦ ਨਹੀਂ ਹੈ। ਉਹ ਦੇਖੋ ਉੱਧਰ ਬੱਦਲ ਆਇਆ, ਚਲਾ ਗਿਆ। ਇਹ ਰੋਜ਼ ਆਉਂਦਾ, ਇਹ ਰੋਜ਼ ਸਾਡੇ ਮਨ ਦੇ ਅੰਦਰ ਪੂਰੀਆਂ ਆਸਾਂ ਜਗਾ ਕੇ ਜਾਂਦਾ ਕਿ ਅੱਜ ਮੀਂਹ ਪਊਗਾ। ਫਿਰ ਤੋਂ ਸਾਡੇ ਮਨ ਦੇ ਉੱਤੇ ਪਾਣੀ ਫਿਰ ਜਾਂਦਾ ਸਾਡੇ ਮਨਾਂ ਉੱਤੇ। ਦੇਖੋ ਸਹੀ, ਦੇਖੋ ਸਹੀ, ਦੇਖੋ ਸਹੀ, ਚਲਾ ਗਿਆ, ਚਲਾ ਗਿਆ, ਚਲਾ ਗਿਆ। ਜਦੋਂ ਮੈਕਰੋਨੀ ਔਰ ਪਾਸਤੇ ਦੇ ਵਿੱਚ ਇੱਕ ਬੋਇਲ ਆ ਗਿਆ ਪਾਣੀ ਦੇ ਵਿੱਚ, ਫਿਰ ਆਪਾਂ ਉਹਨੂੰ ਬੰਦ ਕਰਕੇ ਢੱਕ ਕੇ ਰੱਖ ਦਾਂਗੇ, ਤਾਂ ਕਿ ਸਟੀਮ ਦੇ ਨਾਲ ਉਹ ਮਤਲਬ ਕਿ ਫੁੱਲ ਜਾਣ ਪੂਰੇ ਤਰੀਕੇ ਨਾਲ ਉਹਨਾਂ ਦੀ ਸਟੀਮ ਦੇ ਨਾਲ, ਜਿਵੇਂ ਤੁਸੀਂ ਦੇਖਿਓ ਵੀਡੀਓ ਦੇ ਵਿੱਚ। ਮੈਨੂੰ ਗਲਾਸ ਧੋਣ ਦਾ ਟਾਈਮ ਮਿਲ ਗਿਆ, ਕਿਉਂਕਿ ਮੈਂ ਚਾਹ ਦੇ ਉੱਤੇ ਬੇਲਣਾ ਰੱਖਤਾ ਔਰ ਮੇਰੀ ਚਾਹ ਬਾਹਰ ਨਹੀਂ ਆ ਰਹੀ। ਬੜੇ ਸਮਾਰਟਲੀ ਕੰਮ ਕਰਦੇ ਹਾਂ ਅਸੀਂ। ਚਲੋ ਜਿਹੜੇ ਬੋਇਲ ਹੋ ਰਹੀ ਆ, ਇਹਨੂੰ ਇੱਕ minute ਬੋਇਲ ਹੋਣ ਦਿੰਦੀ ਹਾਂ, ਤਾਂ ਮੈਂ ਗਲਾਸ ਵਗੈਰਾ ਵਾਸ਼ ਕਰ ਲੈਂਦੀ ਹਾਂ। ਚਾਹ ਬਣ ਚੁੱਕੀ ਹੈ, ਤੁਹਾਨੂੰ ਆਵਾਜ਼। ਚਾਹ ਰੈਡੀ, ਹੁਣ ਪੀਂਦੇ ਹਾਂ ਬਹਿ ਕੇ।
ਦੀ ਚਾਹ ਪੀਓਗੇ? ਇਸ ਪਹਿਲਾਂ ਗਿਰ ਜਵੇ। ਕੋਈ ਪਾਣਾ ਯਮੀ ਮਜ਼ਾ। ਬਿਸਕਟ ਚਾਹ ਮੈਨੂੰ ਪੂਰਾ ਪੂਰਾ ਪੈਕੇਟ।
ਮੇਰਾ ਮੰਮਾ ਨੂੰ ਦੇ ਦੇ, ਮੈਂ ਬਾਥਰੂਮ ਕਰਕੇ। ਤੇ ਲਓ ਜੀ, ਅਸੀਂ ਨਾ ਬਬਲੀ ਪੂਜਾ ਨੂੰ ਵੀ ਫੋਨ ਕਰ ਲਿਆ ਸੀਗਾ, ਉਹ ਬੈਠੀਆਂ ਨੇ ਆ ਕੇ, ਹੈ ਨਾ। ਅਤੇ ਅਸੀਂ ਕਿਹਾ ਵੀ ਤੁਸੀਂ ਵੀ ਆ ਜਾਓ, ਆਪਾਂ ਇਕੱਠੀਆਂ ਬਣਾ ਕੇ ਖਾਵਾਂਗੇ, ਹੈ ਨਾ। ਅਤੇ ਮੈਂ ਕਿਹਾ ਮੈਂ ਨਾ ਇਸ ਵੀਡੀਓ ਦੇ ਵਿੱਚ ਨਾ ਮੈਨੂੰ ਮੈਂ ਇੱਕ ਕਮੈਂਟ ਵੀ ਜਿਹੜਾ ਮੈਨੂੰ ਆਇਆ ਸੀ, ਮੈਂ ਨਾ ਉਹਦੀ ਵੀ ਥੋੜ੍ਹੀ ਜਿਹੀ ਕਲੈਰੀਫਿਕੇਸ਼ਨ ਕਰਨੀ ਆ। ਅਤੇ ਉਹਨਾਂ ਨੇ ਨਾ ਮੈਨੂੰ ਕਿਹਾ ਸੀ, ਮੈਂ ਜਦੋਂ ਬਬਲੀ ਪੂਜਾ ਲਈ ਨਾ ਜਿੱਦਣ ਕ੍ਰਿਸ਼ਨ ਅਸ਼ਟਮੀ ਸੀਗੀ ਅਤੇ ਜਨਮ ਅਸ਼ਟਮੀ ਵਾਲੇ ਦਿਨ ਮੈਂ ਖੀਰ ਬਣਾਈ ਸੀ, ਅਤੇ ਮੈਂ ਕਿਹਾ ਮੈਂ ਉਹਨਾਂ ਨੂੰ ਨਾ ਨਮਕੀਨ ਤਾਂ ਖਿਲਾਉਂਦੀ ਪਿਲਾਉਂਦੀ ਰਹਿੰਦੀ ਹਾਂ, ਮੈਂ ਕਿਹਾ ਚੱਲ ਅੱਜ ਖੀਰ ਬਣਾ ਕੇ ਖਿਲਾਵਾਂ। ਜਿਨ੍ਹਾਂ ਨੇ ਮੈਨੂੰ ਕਮੈਂਟ ਕੀਤਾ, ਹਮੇਸ਼ਾ ਮੈਨੂੰ ਬਹੁਤ ਸੋਹਣਾ ਕਮੈਂਟ ਕਰਦੇ ਨੇ, ਬਹੁਤ ਐਪਰੀਸ਼ੀਏਸ਼ਨ ਵਾਲਾ ਕਮੈਂਟ ਕਰਦੇ ਨੇ। ਪਰ ਉਸ ਦਿਨ ਉਹਨਾਂ ਨੇ ਲਿਖਿਆ ਹੋਇਆ ਸੀਗਾ ਕਿ ਸਾਨੂੰ ਗੱਲ ਬੁਰੀ ਲੱਗੀ, ਤੁਸੀਂ ਕਹਿੰਦੇ ਹੋ ਖਿਲਾਉਂਦੇ ਪਿਲਾਉਂਦੇ ਰਹਿੰਦੇ ਹੋ। ਹਾਏ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ, ਕਦੀ ਕਦੀ ਨਾ ਆਪਣੇ ਕਹਿਣ ਦਾ ਮਤਲਬ ਉਹ ਨਹੀਂ ਹੁੰਦਾ ਹੈਗਾ ਜਿਹੜਾ ਕਈ ਵਾਰੀ ਆਪਾਂ ਸਮਝ ਜਾਂਦੇ ਹੁੰਦੇ ਹਾਂ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ ਕਿ ਮੈਂ ਇਹਨਾਂ ਨੂੰ ਖਿਲਾਉਂਦੀ ਪਿਲਾਉਂਦੀ ਰਹਿੰਦੀ ਹਾਂ। ਮੈਂ ਕੌਣ ਹੁੰਦੀ ਹਾਂ ਖਿਲਾਉਣ ਪਿਲਾਉਣ ਵਾਲੀ? ਕਹਿੰਦੇ ਸਭ ਨੂੰ ਦੇਣ ਵਾਲੇ ਵਾਹਿਗੁਰੂ ਨੇ, ਹੈ ਨਾ। ਅਤੇ ਖਿਲਾਉਣ ਪਿਲਾਉਣ ਦਾ ਮਤਲਬ ਇਹ ਨਹੀਂ ਸੀ ਮਤਲਬ ਵੀ ਮੈਂ ਐਜ਼ ਅ ਵੱਡੀ ਭੈਣ ਇਹਨਾਂ ਦੀ ਕਿ ਮੈਂ ਇਹਨਾਂ ਨੂੰ ਜਿਵੇਂ ਨਮਕੀਨ ਚੀਜ਼ਾਂ ਬਣਾ ਕੇ ਤਾਂ ਨਾ ਖਿਲਾਉਂਦੀ ਹੀ ਰਹਿੰਦੀ ਹਾਂ, ਕਦੇ ਮਿੱਠੀਆਂ ਚੀਜ਼ਾਂ ਮੈਂ ਥੋੜ੍ਹੀਆਂ ਇਹਨਾਂ ਨੂੰ ਘੱਟ ਖਵਾਉਂਦੀ ਹਾਂ, ਕੁਛ ਪਸੰਦ ਵੀ ਤਿੰਨੇ ਜਣੀਆਂ ਘੱਟ ਕਰਦੀਆਂ ਨੇ, ਹੈ ਨਾ। ਜਿੱਦਾਂ ਦੀ ਮੈਨੂੰ ਡੋਲੀ ਆ, ਉੱਦਾਂ ਦੀ ਮੈਨੂੰ ਬਬਲੀ ਪੂਜਾ ਨੇ, ਹੈ ਨਾ। ਅਤੇ ਮੈਂ ਸਿਰਫ ਇਹ ਗੱਲ ਕਹੀ ਸੀਗੀ ਵੀ ਮਤਲਬ ਮੈਂ ਇੱਦਾਂ ਖਿਲਾਉਂਦੀ ਪਿਲਾਉਂਦੀ ਨਹੀਂ ਸੀ ਕਿਹਾ ਕਿ ਮੈਂ ਕੋਈ ਕਿਸੇ 'ਤੇ ਅਹਿਸਾਨ ਕਰਦੀ ਹਾਂ ਜਾਂ ਮੈਂ ਉਹ ਮੇਰੇ ਤੋਂ ਕਿਸੇ ਚੀਜ਼ 'ਚ ਘੱਟ ਨੇ। ਸਭ ਨੂੰ ਦਿੱਤਾ ਵਾਹਿਗੁਰੂ ਦਾ ਹੋਇਆ ਵਾ, ਹੈ ਨਾ, ਕਿਸੇ ਕੋਲੇ ਘੱਟ ਨਹੀਂ ਵੱਧ ਨਹੀਂ, ਇਹ ਤਾਂ ਸਭ ਸੋਚ ਹੈ। ਪਰ ਤੁਹਾਨੂੰ ਕਮੈਂਟ ਦੇ ਵਿੱਚ ਇੱਦਾਂ, ਸੋਰੀ, ਵੀਡੀਓ ਦੇ ਵਿੱਚ ਇੱਦਾਂ ਲੱਗਿਆ ਸੀ ਤਾਂ ਤੁਸੀਂ ਕਹਿ ਤਾ, ਪਰ ਤੁਹਾਡਾ ਕਮੈਂਟ ਪੜ੍ਹ ਕੇ ਥੋੜ੍ਹਾ ਜਿਹਾ ਮੈਨੂੰ ਫੀਲ ਹੋਇਆ ਸੀ, ਤਾਂ ਮੈਂ ਉਸ ਚੀਜ਼ ਨੂੰ ਕਲੀਅਰ ਕਰਦੀ ਹਾਂ ਕਿ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਮੇਰੇ ਕਹਿਣ ਦਾ ਮਤਲਬ ਇਹ ਨਹੀਂ ਸੀਗਾ, ਇਹ ਮੇਰੀਆਂ ਭੈਣਾਂ ਨੇ ਵੀ ਮੈਂ ਇਹਨਾਂ ਨੂੰ ਖਿਲਾਉਂਦੀ ਪਿਲਾਉਂਦੀ ਰਹਿੰਦੀ ਹਾਂ, ਮਤਲਬ ਨਮਕੀਨ ਵਗੈਰਾ ਬਣਾ ਕੇ। ਤਾਂ ਅੱਜ ਮੈਂ ਕਿਹਾ ਚੱਲ ਖੀਰ ਬਣਾ ਕੇ ਵੀ ਮੈਂ ਖਵਾਉਂਦੀ ਹਾਂ, ਹੈ ਨਾ। ਅਤੇ ਕੋਈ ਅਹਿਸਾਨ ਕਾਈਂਡ ਆਫ ਇੱਦਾਂ ਦੀਆਂ ਗੱਲਾਂ ਨਹੀਂ ਸੀਗੀਆਂ ਜਾਂ ਮੈਂ ਇਹਨਾਂ ਨੂੰ ਖਿਲਾਉਂਦੀ ਪਿਲਾਉਂਦੀ ਕੋਈ ਜੀ ਇਹੋ ਜਿਹੀ ਗੱਲ ਨਹੀਂ ਸੀਗੀ। ਪਰ ਤੁਹਾਨੂੰ ਬੁਰੀ ਲੱਗੀ, ਤੁਸੀਂ ਸਾਨੂੰ ਦੱਸਿਆ। ਜਿਹੜੇ ਸਾਨੂੰ ਚੰਗੇ ਕਮੈਂਟ ਕਰਦੇ ਨੇ, ਡਜ਼ਨਟ ਮੀਨ ਕਿ ਅਗਰ ਉਹਨਾਂ ਨੂੰ ਸਾਡੀ ਵੀਡੀਓ 'ਚ ਕੁਛ ਬੁਰਾ ਲੱਗਦਾ ਉਹ ਕਹਿ ਨਹੀਂ ਸਕਦੇ। ਉਹ ਕਹਿ ਸਕਦੇ ਨੇ, ਉਹ ਸਾਨੂੰ ਐਡਵਾਈਸ ਕਰ ਸਕਦੇ ਨੇ। ਪਰ ਜਦੋਂ ਉਹਨਾਂ ਸਾਡੀ ਮਤਲਬ ਕਹਿ ਲਓ ਸਾਡਾ ਕੋਈ ਮੀਨਿੰਗ ਨਹੀਂ ਹੈਗਾ, ਬਟ ਸਾਡੀ ਕਹੀ ਗੱਲ ਅਗਰ ਉਹਨਾਂ ਨੂੰ ਬੁਰੀ ਲੱਗਦੀ ਆ ਤਾਂ ਮੈਂ ਉਹਨੂੰ ਕਲੀਅਰ ਜ਼ਰੂਰ ਕਰੂੰਗੀ ਆਪਣੀ ਵੀਡੀਓ ਦੇ ਵਿੱਚ। ਬਸ ਫਿਰ ਅਸੀਂ ਆਪਣਾ ਸਾਰਾ ਸੈਟਅਪ ਲਾ ਲਿਆ ਸੀਗਾ। ਤਿੰਨਾਂ ਜਣੀਆਂ ਨੂੰ ਮੈਂ ਦੱਸਤਾ ਸੀ ਵੀ ਆਹ ਵਾਲਾ ਸਮਾਨ ਲੈ ਕੇ ਤੁਸੀਂ ਬੈਠੋ, ਮੈਂ ਆਉਂਦੀ ਹਾਂ ਹੁਣੇ, ਹੈ ਨਾ। ਅਤੇ ਫਿਰ ਮੰਮਾ ਵੀ ਅਸੀਂ ਬਾਹਰ ਲਿਆ ਕੇ ਬਿਠਾ ਲਏ ਸੀ ਆਪਣੇ ਕੋਲੇ। ਅਤੇ ਫਿਰ ਮੈਂ ਲਾਉਣ ਲੱਗੀ ਹਾਂ ਹੁਣ ਮੈਕਰੋਨੀ ਪਾਸਤਾ ਨੂੰ ਤੜਕਾ। ਇਹ ਪਹਿਲਾਂ ਮੈਂ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਲਿਆ ਸੀ, ਤੁਸੀਂ ਡਾਲਡਾ ਜਾਂ ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹੋ। ਅਤੇ ਫਿਰ ਵਿੱਚ ਮੈਂ ਇਹਦੇ ਲਸਣ, ਅਦਰਕ ਅਤੇ ਮਿਰਚਾਂ ਦਾ ਪੇਸਟ ਪਾ ਕੇ ਥੋੜ੍ਹਾ ਭੁੰਨ ਲਿਆ ਸੀ, ਫਿਰ ਪਿਆਜ਼ ਪਾ ਕੇ ਵੀ ਭੁੰਨ ਲਏ ਸੀਗੇ, ਹੈ ਨਾ।
ਤੁਸੀਂ ਇਹ ਚੀਜ਼ ਆਪਣੀ ਹੈ ਨਾ, ਮਤਲਬ ਜਿਹੜਾ ਵੀ ਆਪਾਂ ਮੈਕਰੋਨੀ ਪਾਸਤਾ ਵਗੈਰਾ ਦੀ ਜਿਵੇਂ ਉਹਦੇ ਹਿਸਾਬ ਜਿਹੇ ਦੇ ਨਾਲ ਕਰ ਲਿਓ ਕਿ ਕਿੰਨਾ ਕੁ ਬਣਾਉਣਾ ਵਾ। ਭੁੰਨ ਕੇ ਫਿਰ ਮੈਂ ਸ਼ਿਮਲਾ ਮਿਰਚਾਂ ਪਾ ਲਈਆਂ ਸੀ। ਜਦੋਂ ਸ਼ਿਮਲਾ ਮਿਰਚਾਂ ਵੀ ਸੋਫਟ ਹੋ ਗਈਆਂ ਸੀਗੀਆਂ ਕਾਫੀ ਟਾਈਮ ਭੁੰਨਣ ਤੋਂ ਬਾਅਦ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਵੈਜਿਸ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਕੋਰਨ ਵਗੈਰਾ ਜਿਹੜੇ ਬੋਇਲ ਕੀਤੇ ਹੁੰਦੇ, ਆਪਾਂ ਛੱਲੀ ਕਹਿ ਦਿੰਦੇ, ਉਹ ਵੀ ਪਾ ਸਕਦੇ ਹੋ, ਹੈ ਨਾ। ਅਤੇ ਇੱਥੇ ਮੈਂ ਇਹਨਾਂ ਨੂੰ ਦੱਸ ਰਹੀ ਹਾਂ ਤਿੰਨਾਂ ਜਣੀਆਂ ਨੂੰ, ਅਤੇ ਇਹਨਾਂ ਤੋਂ ਸਬਰ ਨਹੀਂ ਹੋ ਰਿਹਾ ਹੈਗਾ ਵੀ ਬਸ ਛੇਤੀ ਦੇ ਬਣ ਜਾਵੇ, ਹੈ ਨਾ, ਵੀ ਦੇਖ ਰਹੀਆਂ ਨੇ। ਅਤੇ ਓਕੇ ਜੀ, ਸਾਡੇ ਤਿੰਨਾਂ ਜਣੀਆਂ 'ਚ ਬਹੁਤ ਜ਼ਿਆਦਾ ਪਿਆਰ ਆ, ਅਸੀਂ ਭੈਣਾਂ ਬਹੁਤ ਸਾਡੇ 'ਚ ਪਿਆਰ ਆ, ਇੱਦਾਂ ਦੀ ਕਦੇ ਕੋਈ ਗੱਲ ਨਹੀਂ ਹੈਗੀ। ਮੈਂ ਤਾਂ ਵੀਡੀਓ 'ਚ ਬਾਰ-ਬਾਰ ਕਹਿੰਦੀ ਵੀ ਰਹਿੰਦੀ ਹਾਂ, ਅਗਰ ਤੁਸੀਂ ਸੁਣੋ ਤਾਂ ਕਿ ਮੈਂ ਇਹੋ ਜਿਹੀ ਭੈਣ ਮਿਲੂਗੀ ਇਹਨਾਂ ਨੂੰ ਕਿ ਜਿਹੜੀ ਇਹਨਾਂ ਨੂੰ ਇੰਨੀਆਂ ਚੀਜ਼ਾਂ ਬਣਾ ਬਣਾ ਕੇ ਖਵਾਉਂਦੀ ਆ, ਹੈ ਨਾ। ਅਤੇ ਫਿਰ ਮੈਂ ਵੀ ਆਪਣੇ ਬਹੁਤ ਕੰਮ ਕਰਵਾਉਂਦੀ ਹਾਂ ਇਹਨਾਂ ਤੋਂ, ਬਹੁਤ ਸਾਰੇ ਕੰਮ ਕਰਵਾਉਂਦੀ ਹਾਂ ਮੈਂ, ਹੈ ਨਾ। ਅਤੇ ਫਿਰ ਅਸੀਂ ਮੰਮਾ ਨੂੰ ਵੀ ਹੈਲੋ ਕਰਨ ਨੂੰ ਕਿਹਾ ਸੀਗਾ। ਅਤੇ ਫਿਰ ਇਹ ਸਾਰਾ ਭੁੰਨ ਜਾਣ ਤੋਂ ਬਾਅਦ ਵਿੱਚ ਫਿਰ ਮੈਂ ਇਹਦੇ ਵਿੱਚ ਪਾਈ ਇੱਕ ਚਮਚਾ ਹਲਦੀ, ਇੱਕ ਚਮਚਾ ਮੈਂ ਪਾਇਆ ਸੀ ਜੀਰਾ ਪਾਊਡਰ ਅਤੇ ਇੱਕ ਚਮਚਾ ਮੈਂ ਪਾਇਆ ਸੀਗਾ ਗਰਮ ਮਸਾਲਾ, ਹੈ ਨਾ। ਅਤੇ ਫਿਰ ਗਰਮ ਮਸਾਲਾ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਹਲਕਾ ਜਿਹਾ ਭੁੰਨ ਕੇ, ਨਮਕ ਵਗੈਰਾ ਪਾ ਕੇ ਅਤੇ ਮਿਰਚਾਂ ਦੀ ਜਿਹੜੀ ਮੈਂ ਥੋੜ੍ਹੀ ਜਿਹੀ ਪੇਸਟ ਪਾ ਲਈ ਸੀ। ਜਿਹੜੀ ਟਮਾਟਰ ਦੀ ਪਿਊਰੀ ਬਣਾਵਾਂਗੇ, ਉਹਦੇ ਵਿੱਚ ਜਿਹੜੀ ਡੋਲੀ ਨੇ ਗ੍ਰਾਇੰਡ ਕਰੀ ਸੀ, ਉਹਦੇ ਵਿੱਚ ਮਿਰਚ ਹੁੰਦੀ ਹੈ, ਇਸ ਕਰਕੇ ਮੈਂ ਜ਼ਿਆਦਾ ਮਿਰਚ ਨਹੀਂ ਪਾਈ ਹੈਗੀ, ਕਿਉਂਕਿ ਮੰਮਾ ਨੂੰ ਨਹੀਂ ਜ਼ਿਆਦਾ ਮਿਰਚ ਦੇਣੀ ਹੈਗੀ। ਅਤੇ ਫਿਰ ਮੈਂ ਇਹ ਪਿਊਰੀ ਪਾ ਲਈ ਸੀ। ਇਹ ਪਿਊਰੀ ਤੁਸੀਂ ਪਹਿਲਾਂ ਟਮੈਟੋ ਜਿਹੜੇ ਨੇ ਬੋਇਲ ਕਰ ਲੈਣੇ ਨੇ, ਉਹਦੇ ਵਿੱਚ ਚਾਰ ਸੁੱਕੀਆਂ ਮਿਰਚਾਂ ਸਾਬਤ ਹੁੰਦੀਆਂ ਨੇ ਜਿਹੜੀਆਂ, ਉਹ ਪਾਉਣੀਆਂ ਨੇ ਗ੍ਰਾਇੰਡ ਕਰਕੇ। ਫਿਰ ਆਪਾਂ ਇਹ ਇਹਦੇ ਵਿੱਚ ਪਾ ਲੈਣੀ ਆ। ਅਤੇ ਫਿਰ ਆਪਾਂ ਇਹਨੂੰ ਭੁੰਨਣ ਤੋਂ ਬਾਅਦ ਦੇ ਵਿੱਚ ਫਿਰ ਮੈਂ ਸੋਇਆ ਸੌਸ ਪਾਈ ਸੀ। ਡੋਲੀ ਦਾ ਹੱਥ ਵੱਜ ਗਿਆ ਸੀ ਤਾਂ ਥੋੜ੍ਹੀ ਸੋਇਆ ਸੌਸ ਜਿਹੜੀ ਆ ਜ਼ਿਆਦਾ ਪੈ ਗਈ ਸੀਗੀ। ਫਿਰ ਮੈਂ ਪਾਈ ਟਮੈਟੋ ਸੌਸ ਅਤੇ ਫਿਰ ਮੈਂ ਮੈਂ ਗ੍ਰੀਨ ਚਿੱਲੀ ਅਤੇ ਜਿਹੜੀਆਂ ਹਰੀਆਂ ਮਿਰਚਾਂ ਦੀ ਸੌਸ ਵਗੈਰਾ ਹੁੰਦੀ ਹੈ ਪਾ ਕੇ, ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਮੈਂ ਇਹਦੇ ਵਿੱਚ ਇੱਕ ਚਮਚਾ ਚਾਟ ਮਸਾਲਾ, ਪੈਰੀ ਪੈਰੀ ਮਸਾਲਾ ਅਤੇ ਮੈਗੀ ਮਸਾਲਾ ਪਾਇਆ ਸੀ। ਜਿਹਨੂੰ ਜੋ ਚੀਜ਼ ਟੇਸਟੀ ਲੱਗਦੀ ਉਹ ਪਾ ਲਓ, ਨਹੀਂ ਟੇਸਟੀ ਲੱਗਦੀ ਨਾ ਪਾਵੋ, ਪਰ ਇਹਨਾਂ ਚੀਜ਼ਾਂ ਨੂੰ ਪਾਉਣ ਨਾਲ ਥੋੜ੍ਹਾ ਜਿਹਾ ਜਿਹੜਾ ਟੇਸਟ ਆ ਉਹ ਇਨਹਾਂਸ ਹੋ ਜਾਂਦਾ, ਮਤਲਬ ਵੱਧ ਜਾਂਦਾ ਵਾ। ਅਤੇ ਪਾ ਕੇ ਟਰਾਈ ਕਰਕੇ ਦੇਖਿਓ ਇੱਕ ਵਾਰੀ, ਹੈ ਨਾ। ਅਤੇ ਧਨੀਆ ਮੇਰੇ ਕੋਲ ਹੈ ਨਹੀਂ ਸੀ, ਤਾਂ ਮੈਂ ਉਹਦੀ ਥਾਂ 'ਤੇ ਜਿਹੜੀ ਆ ਕਸਤੂਰੀ ਮੇਥੀ ਪਾ ਲਈ ਸੀਗੀ। ਅਤੇ ਪਾ ਕੇ ਬਸ ਇਹਨੂੰ ਚੰਗੀ ਤਰ੍ਹਾਂ ਜਿਹੜਾ ਵਾ ਇਹ ਭੁੰਨ ਕੇ ਸਾਰੇ, ਮਤਲਬ ਪਿਆਜ਼ ਅਤੇ ਜਿਹੜਾ ਸ਼ਿਮਲਾ ਮਿਰਚ ਦੇ ਜੋ ਸੌਸ ਵਗੈਰਾ ਪਾਈਆਂ ਸੀ, ਚੰਗੀ ਤਰ੍ਹਾਂ ਇਹਨਾਂ ਨੂੰ ਪਕਾ ਕੇ ਅਤੇ ਫਿਰ ਮੈਂ ਪਾਈ ਇਹਦੇ ਵਿੱਚ ਮੈਕਰੋਨੀ, ਹੈ ਨਾ। ਲਓ ਜੀ, ਡੋਲੀ ਸਾਡੀ ਪਤਾ ਨਹੀਂ ਕਿਹੜੇ ਕੰਮਾਂ ਕਾਰਾਂ ਨੂੰ ਲੱਗੀ ਹੋਈ ਆ, ਪਤਾ ਨਹੀਂ ਕਿੱਥੇ ਗਈ ਹੋਈ ਆ। ਅਤੇ ਇੱਥੇ ਬਬਲੀ ਪੂਜਾ ਜਿਹੜੀ ਸਾਰੇ ਮਸਾਲੇ ਨੇ ਡੱਬੀਆਂ ਦੇ ਵਿੱਚ ਪਾਉਣ ਲੱਗੀਆਂ ਹੋਈਆਂ ਨੇ, ਅਤੇ ਨਾਲੇ ਨਾ ਮੈਨੂੰ ਕਿੰਨਾ ਸਾਰਾ ਲਸਣ ਕੱਢ ਕੇ ਦਿੰਦੇ ਦਿੰਦੀਆਂ ਹੁੰਦੀਆਂ ਨੇ ਤਿੰਨੇ ਜਣੀਆਂ ਨਾ। ਮੈਂ ਕੰਮ ਲਾ ਲੈਂਦੀ ਹੁੰਦੀ ਇਹਨਾਂ ਨੂੰ, ਹੈ ਨਾ, ਕਿ ਜੇ ਮੈਂ ਤੁਹਾਨੂੰ ਬਣਾ ਕੇ ਖਿਲਾਉਣੀ ਆ, ਮੇਰਾ ਵੀ ਕੰਮ ਕਰੋ। ਚਲੋ, ਹੈ ਨਾ, ਚਲੋ ਹੱਸਦੀਆਂ ਖੇਡਦੀਆਂ ਅਸੀਂ ਤਿੰਨੇ ਭੈਣਾਂ, ਜੋ ਸਾਡਾ ਮਨ ਕਰਦਾ ਅਸੀਂ ਬਣਾ ਕੇ ਖਾ ਲੈਂਦੀਆਂ ਹੁੰਦੀਆਂ, ਹੈ ਨਾ। ਅਤੇ ਅਸੀਂ ਨਾ ਬਹੁਤ ਟਾਈਮ ਦੀਆਂ ਇਹ ਚੀਜ਼ਾਂ ਕਰ ਰਹੀਆਂ, ਬਟ ਕਦੇ ਵੀਡੀਓਜ਼ ਨਹੀਂ ਸੀ ਬਣਾਈਆਂ। ਬਟ ਹੁਣ ਅਸੀਂ ਡਿਸਾਈਡ ਕੀਤਾ ਕਿ ਹੁਣ ਅਸੀਂ ਵੀਡੀਓਜ਼ ਬਣਾਇਆ ਕਰਾਂਗੇ, ਅਤੇ ਸ਼ਾਰਟ ਵੀਡੀਓ ਘੱਟ ਬਟ ਲੌਂਗ ਵੀਡੀਓ ਜ਼ਿਆਦਾ ਬਣਾਇਆ ਕਰਾਂਗੇ, ਕਿਉਂਕਿ ਸਾਨੂੰ ਬਹੁਤ ਕਮੈਂਟਸ ਆਉਂਦੇ ਨੇ ਕਿ ਤੁਸੀਂ ਲੌਂਗ ਵੀਡੀਓਜ਼ ਬਣਾਇਆ ਕਰੋ, ਲੌਂਗ vlogs ਬਣਾਇਆ ਕਰੋ, ਹੈ ਨਾ। ਅਤੇ ਪਾਸਤਾ ਵਾਲੀ ਵੀਡੀਓ 'ਤੇ ਮੈਨੂੰ ਬਹੁਤ ਕਮੈਂਟ ਆਏ ਸੀ ਕਿ ਤੁਸੀਂ ਇਹਦੀ ਲੌਂਗ ਵੀਡੀਓ ਬਣਾ ਦਿਓ, ਹੈ ਨਾ। ਅਤੇ ਬਸ ਫਿਰ ਜਿਹੜਾ ਮੈਂ ਮੈਕਰੋਨੀ ਅਤੇ ਪਾਸਤਾ ਬੋਇਲ ਕਰਵਾਇਆ ਸੀ ਡੋਲੀ ਤੋਂ, ਫਿਰ ਮੈਂ ਉਹ ਇਹਦੇ ਵਿੱਚ ਪਾ ਲਿਆ ਸੀ। ਫਿਰ ਉਹਨੂੰ ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਦੇ ਵਿੱਚ।
ਇਹਨਾਂ ਨੂੰ ਇਹੋ ਜਿਹੀ ਭੈਣ ਮਿਲੂਗੀ ਜਿਹੜੀ ਇਹਨਾਂ ਨੂੰ ਇੰਨੀਆਂ ਵਧੀਆ ਵਧੀਆ ਚੀਜ਼ਾਂ ਖਵਾਉਂਦੀ ਹੈ, ਦੱਸੋ।
ਨਾ, ਸਾਨੂੰ ਨਹੀਂ ਮਿਲਣੀ।
ਮੈਨੂੰ ਰੋਜ਼ ਰੋਜ਼ ਸਾਨੂੰ ਨਵੀਂ ਨਵੀਂ ਚੀਜ਼ਾਂ ਬਣਾ ਕੇ ਖਵਾਉਣੀ, ਕਿਤੇ ਵੀ ਨਹੀਂ ਮਿਲਣੀ ਜੀ।
ਆਹੋ।
ਅਸੀਂ ਤਾਂ ਬਹੁਤ ਲੱਕੀ ਹਾਂ।
ਬਣ ਵੀਡੀਓ ਰਹੀ ਹੈ, ਧਿਆਨ ਮੇਰਾ ਪੂਰਾ ਉਹਦੇ ਵਿੱਚ ਹੀ ਆ।
ਸਾਰਿਆਂ ਦਾ ਭੁੱਖੜ।
ਤੇ ਫਿਰ ਅਸੀਂ ਦੂਜੇ ਨੰਬਰ ਤੇ।
ਨਵੇਂ ਮੈਂਬਰ ਐਡ ਹੋਏ ਨੇ ਹੈ ਮੋਲ।
ਰਿੰਗ ਲਾਈਟ ਡੋਲੀ ਚੱਕ ਲਾ ਪੁੱਤ।
ਹਾਂਜੀ, ਨਿਊ ਮੈਂਬਰ ਸਾਡੇ ਐਡ ਹੋਏ ਨੇ।
ਇਹ ਤਾਂ ਪੁੱਤ ਖਾਲੀ ਹੈ ਤੇ ਛੱਡ ਦੇ ਮੈਨੂੰ।
ਓਕੇ, ਸ਼ਕਲ ਤਾਂ ਦਿਖਾ ਦੇ ਆਪਣੀ।
ਲਓ ਜੀ, ਫਾਈਨਲੀ ਜਿਹੜੀ ਮੈਕਰੋਨੀ ਪਾਸਤਾ ਵਾ ਉਹ ਆਪਣਾ ਰੈਡੀ ਹੋ ਗਿਆ ਵਾ। ਬਹੁਤ ਜ਼ਿਆਦਾ ਨਾ ਦੇਖਣ ਨੂੰ ਤਾਂ ਇਹ ਬਹੁਤ ਮਤਲਬ ਟੇਸਟੀ ਲੱਗ ਰਿਹਾ ਸੀ, ਬਹੁਤ ਵਧੀਆ ਲੱਗ ਰਿਹਾ ਸੀ। ਤੇ ਫਿਰ ਮੈਂ ਕਿਹਾ ਟੇਸਟ ਵੀ ਕਰਕੇ ਦੇਖ ਲਈਏ। ਪਹਿਲਾਂ ਮੈਂ ਮੰਮਾ ਵਾਸਤੇ ਕੱਢਦੀ ਹੁੰਦੀ ਹਾਂ ਆਲਵੇਜ਼, ਹੈ ਨਾ, ਜੋ ਵੀ ਚੀਜ਼ ਬਣਾਵਾਂ। ਅਤੇ ਫਿਰ ਮੈਂ ਮੇਰੀਆਂ ਤਿੰਨੇ ਭੁੱਖੜ ਭੈਣਾਂ ਨੇ ਜਿਹੜੀਆਂ ਮੇਰੀਆਂ ਛੋਟੀਆਂ, ਹੈ ਨਾ, ਜੋ ਮੈਨੂੰ ਬਹੁਤ ਪਿਆਰੀਆਂ ਨੇ, ਅਤੇ ਮੈਂ ਉਹਨਾਂ ਵਾਸਤੇ ਫਿਰ ਪਹਿਲੇ ਪਲੇਟਿੰਗ ਕਰਦੀ ਹੁੰਦੀ ਹਾਂ। ਪਹਿਲਾਂ ਉਹਨਾਂ ਨੂੰ ਕੱਢ ਕੇ ਦਿੰਦੀ ਹੁੰਦੀ ਹਾਂ, ਫਿਰ ਮੈਂ ਆਪਦੀ ਪਲੇਟ ਪਾਉਂਦੀ ਹੁੰਦੀ ਹਾਂ। ਫਿਰ ਪਹਿਲਾਂ ਮੰਮਾ ਨੂੰ, ਫਿਰ ਮਾਮੀ ਜੀ ਨੂੰ ਪਾ ਕੇ, ਮਾਮੀ ਜੀ ਦੀ ਮਤਲਬ ਪਲੇਟ ਦੇ ਵਿੱਚ ਮੈਕਰੋਨੀ ਪਾਸਤਾ ਪਾ ਕੇ, ਅਤੇ ਫਿਰ ਮੈਂ ਇਹਨਾਂ ਤਿੰਨਾਂ ਵਾਸਤੇ ਬਣਾਈ ਪਲੇਟ, ਅਤੇ ਫਿਰ ਮੈਂ ਆਪਣੀ ਬਣਾਈ, ਹੈ ਨਾ। ਅਤੇ ਮਾਮੀ ਜੀ ਉੱਧਰ ਕਿਚਨ 'ਚ ਸੀਗੇ, ਅਤੇ ਕਿਉਂਕਿ ਅਸੀਂ ਪਿਛਲੇ ਵਿਹੜੇ 'ਚ ਬੈਠੇ ਸੀਗੇ ਤਾਂ ਮੂਹਰੇ ਡੋਰ 'ਤੇ ਕੋਈ ਆ ਕਰਨਾ ਚਾਹਵੇ ਤਾਂ ਮਾਮੀ ਜੀ ਉੱਧਰ ਮੂਹਰੇ ਸੀਗੇ, ਹੈ ਨਾ, ਮਤਲਬ ਘਰ ਦੇ ਮੂਹਰੇ ਸੀਗੇ ਕਿਚਨ ਦੇ ਵਿੱਚ। ਅਤੇ ਫਿਰ ਅਸੀਂ ਉੱਥੇ ਉੱਥੇ ਮਾਮੀ ਜੀ ਨੂੰ ਖਾਣ ਲਈ ਭੇਜਤੀ ਸੀਗੀ। ਅਤੇ ਫਿਰ ਅਸੀਂ ਚਾਰੇ ਜਣੀਆਂ ਨੇ ਪਾ ਕੇ ਆਪਣੀਆਂ ਪਲੇਟਾਂ ਦੇ ਵਿੱਚ, ਦੇਖੋ ਕਿੰਨੀ ਟੇਸਟੀ ਅਤੇ ਕਿੰਨੀ ਮਤਲਬ ਯੰਮੀ ਜਿਹੀ ਲੁੱਕ ਲੱਗ ਰਹੀ ਹੈ ਨਾ ਇਹਨਾਂ ਦੀ। ਬਣੀਆਂ ਵੀ ਇੰਨੀਆਂ ਕੁ ਜ਼ਿਆਦਾ ਟੇਸਟੀ ਸੀਗੀਆਂ ਨਾ, ਬਹੁਤ ਸੌਖੀਆਂ ਨੇ ਯਾਰ। ਮੈਂ ਤਾਂ ਐਡਵਾਈਸ ਕਰਦੀ ਹਾਂ ਕਿ ਬਾਹਰੋਂ ਇੱਦਾਂ ਦੀਆਂ ਚੀਜ਼ਾਂ ਖਾਣ ਨਾਲੋਂ ਘਰੋਂ ਆਪਣੀ ਸਾਫ਼ ਸਫਾਈ, ਹੱਥ ਵਗੈਰਾ ਆਪਣੇ ਵਾਸ਼ ਕਰਕੇ, ਭਾਂਡੇ ਧੋ ਕੇ, ਚੰਗੀ ਤਰ੍ਹਾਂ ਸਾਫ਼ ਸੁਥਰੀਆਂ ਚੀਜ਼ਾਂ ਘਰੇ ਬਣਾ ਕੇ ਖਾਓ। ਓਕੇ ਜੀ, ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।